ਭਾਰੀ ਲਿਖਾਰੀ ਹੈ, ਬੜਾ ਇਹ ਅੱਛਾ ਲਿਖਾਰੀ ਹੈ ਇਤਿਹਾਸ ਦਾ, ਬੁੱਢਾ ਉਹਦਾ ਵੇਲਾ ਹੋ ਗਿਆ ਹੈ। ਜੇ ਉਹੋ ਜਿਹੇ ਬੰਦੇ ਚੱਕ ਲੈਂਦੇ ਹੈ ਤਾਂ ਫੇਰ ਮੇਰਾ ਮਤਲਬ ਇਹ ਹਕੂਮਤ ਤੇ ਦੁਨੀਆ ਨੂੰ ਪਤਾ ਲੱਗਣਾ ਚਾਹੀਦਾ ਹੈ ਕਿ ਸਿੱਖ ਹੁਣ ਉੱਠਣ ਲੱਗ ਪਏ ਹੈ ਤੇ ਜ਼ਬਰ ਨੂੰ ਨਹੀਂ ਸਹਿਣਾ ਚਾਹੁੰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਤੁਹਾਡੀ ਮਿਹਰਬਾਨੀ ਪ੍ਰੈਸ ਦੀ ਜਿਹੜਾ ਤੁਸੀਂ ਇੱਥੇ ਆਏ ਹੋ। ਅੱਜ ਤੁਸੀਂ ਦੇਖ ਰਹੇ ਹੋ ਬਟਾਲੇ ਦੇ ਵਿੱਚ ਕਿ ਜਿੰਨੀਆਂ ਵੀ ਬੀਬੀਆਂ ਆਈਆਂ, ਪੁਰਸ਼ ਆਏ ਹੈ, ਇਹਨਾਂ ਦੇ ਬੱਚੇ ਸਮੰਤ ਗੋਇਲ ਨੇ, ਫਿਰ ਗੋਬਿੰਦ ਰਾਮ ਨੇ, ਸੀਤਾ ਰਾਮ ਨੇ, ਇਹਨਾਂ ਦੇ ਘਰ ਵਾਲੇ ਮਾਰਤੇ ਹੈ ਔਰ ਬਹੁਤ ਤਕੜਾ ਜ਼ੁਲਮ ਇਸ ਇਲਾਕੇ ਦੇ ਵਿੱਚ ਇੰਡੀਆ ਦੀ ਸਰਕਾਰ ਨੇ ਕੀਤਾ ਹੈਗਾ। ਜਿਹੜਾ ਡੋਇਲ ਹੈ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ, ਉਸ ਵੇਲੇ ਆਈਬੀ ਦਾ ਡਾਇਰੈਕਟਰ ਸੀਗਾ ਔਰ ਸਮੰਤ ਗੋਇਲ ਨੇ ਇੱਥੇ ਅੰਨ੍ਹੇਵਾਹ ਹੋ ਕੇ ਸਿੱਖਾਂ ਨੂੰ ਮਾਰਿਆ, ਉਹਨਾਂ ਨੂੰ ਪਹਿਲਾਂ ਰੂਪੋਸ਼ ਕੀਤਾ, ਫਿਰ ਉਹਨਾਂ ਦੇ ਇਨਕਾਊਂਟਰ ਦਿਖਾਏ ਹੈ। ਔਰ ਇੱਕ ਬੀਬੀ ਜੀ ਮੈਨੂੰ ਦੱਸਦੇ ਹੈ ਕਿ ਜਦੋਂ ਉਹਨਾਂ ਦੇ ਕਾਕੇ ਦੀ ਲਾਸ਼ ਨਹੀਂ ਮਿਲੀ ਤੇ ਉਹਨਾਂ ਨੂੰ ਪਤਾ ਲੱਗ ਗਿਆ ਕਿ ਮੇਰਾ ਕਾਕਾ ਸ਼ਹੀਦ ਕਰ ਦਿੱਤਾ ਹੈ ਸਮੰਤ ਗੋਇਲ ਨੇ, ਉਹਨਾਂ ਨੇ ਭੋਗ ਪਾਇਆ। ਭੋਗ ਦੇ ਉੱਤੇ ਪੁਲਿਸ ਨੇ ਪਹਿਰੇ ਲਾਤੇ ਔਰ ਜਿਹੜੀ ਰੋਟੀ ਤੇ ਖਾਣਾ ਸੰਗਤ ਦੇ ਲਈ ਬਣਿਆ ਸੀਗਾ ਉਹਦੇ ਵਿੱਚ ਮਿੱਟੀ ਪਾਤੀ ਸਾਰੇ ਪਤੀਲਿਆਂ ਦੇ ਵਿੱਚ। ਇੱਥੋਂ ਤੱਕ ਕਮੀਨਾਪੁਰਨ ਇਸ ਹਿੰਦ ਹਕੂਮਤ ਨੇ ਕੀਤਾ। ਤੇ ਹੁਣ ਤੁਸੀਂ ਸਾਰੇ ਦੇਖ ਲਓ, ਇਹ ਬੀਬੀਆਂ ਹੈਗੀਆਂ, ਮਾਵਾਂ ਹੈਗੀਆਂ, ਭੈਣਾਂ ਹੈਗੀਆਂ, ਘਰ ਵਾਲੀਆਂ ਹੈਗੀਆਂ, ਉੱਧਰ ਪਿਓ ਬੈਠੇ ਹੈ, ਦਾਦੇ ਬੈਠੇ ਹੈ, ਤੇ ਅਜੇ ਤੱਕ ਸਾਨੂੰ ਇਨਸਾਫ ਨਹੀਂ ਮਿਲਿਆ ਹੈ। ਤੇ ਅਸੀਂ ਜਾਣਨਾ ਚਾਹੁੰਦੇ ਹਾਂ ਕਿ ਸਰਕਾਰ ਸਾਨੂੰ ਕਦੋਂ ਇਨਸਾਫ ਦੇਊਗੀ, ਇਨਸਾਫ ਕਿੱਥੇ ਮਿਲਣਾ ਹੈ। ਹੁਣ ਮੋਦੀ ਨੇ ਤੇ ਉਹਦੇ ਵਜ਼ੀਰਾਂ ਨੇ, ਅਮਿਤ ਸ਼ਾਹ ਨੇ, ਜੈ ਸ਼ੰਕਰ ਨੇ, ਡਿਫੈਂਸ ਮਿਨਿਸਟਰ ਨੇ, ਡੋਇਲ ਜਿਹੜਾ ਸਿਕਿਉਰਿਟੀ ਐਡਵਾਈਜ਼ਰ ਹੈ, ਜਿਹੜਾ ਸਿਨਹਾ ਰੌ ਦਾ ਮੁਖੀ ਹੈ, ਸਾਬਕਾ ਰੌ ਦਾ ਮੁਖੀ ਗੋਇਲ ਸੀਗਾ, ਉਸ ਨੂੰ ਗੋਇਲ ਨੂੰ ਇਹ ਚੀਜ਼ਾਂ ਕਰਕੇ ਬਹਾਦਰੀ ਦਾ ਤਕਮਾ ਵੀ ਦਿੱਤਾ ਗਿਆ, ਜਿਹਦਾ ਮਤਲਬ ਹੈ ਕਿ ਸਰਕਾਰ ਨੇ ਬਿਲਕੁਲ ਮੋਹਰ ਲਾਈ ਜੋ ਉਸ ਨੇ ਇੱਥੇ ਜ਼ੁਲਮ ਕੀਤੇ ਹੈ। ਤੇ ਅੱਜ ਅਮਰੀਕਾ ਦੇ ਵਿੱਚ ਵੀ ਮਾਰਨ ਦੀ ਕੋਸ਼ਿਸ਼ ਕੀਤੀ ਹੈ ਪੰਨੂ ਨੂੰ, ਪਰ ਅਮਰੀਕਾ ਦੀ ਇੰਟੈਲੀਜੈਂਸ ਖੁਫੀਆ ਏਜੰਸੀ ਤੇਜ਼ ਸੀ, ਉਸ ਨੇ ਇੱਕ ਗੁਪਤਾ ਫੜ ਲਿਆ ਜਿਹਨੇ ਕਿਰਾਏ ਦੇ ਉੱਤੇ ਬਦਮਾਸ਼ ਹਾਇਰ ਕਰਨੇ ਸੀਗੇ ਪੈਸੇ ਦੇ ਕੇ, ਪੈਸਾ ਵੀ ਅਮਰੀਕਾ ਦੀ ਸਰਕਾਰ ਨੇ ਫੜ ਲਿਆ। ਔਰ ਮੇਰਾ ਕਹਿਣ ਦਾ ਮਤਲਬ ਹੈ ਕਿ ਕੈਨੇਡਾ ਦੇ ਵਿੱਚ ਵੀ ਨਿੱਜਰ ਨੂੰ ਮਾਰਤਾ, ਮਲਕ ਨੂੰ ਮਾਰਤਾ, ਸੁਖਦੂਲ ਸਿੰਘ ਨੂੰ ਮਾਰਤਾ, ਬਰਤਾਨੀਆ ਦੇ ਵਿੱਚ ਅਵਤਾਰ ਸਿੰਘ ਖੰਡੇ ਨੂੰ ਮਾਰਤਾ, ਪਾਕਿਸਤਾਨ ਦੇ ਵਿੱਚ ਰੋਡੇ ਨੂੰ ਤੇ ਹੋਰਾਂ ਨੂੰ ਮਾਰਤਾ। ਇਹ ਛੋਟੇ ਕੰਮ ਨਹੀਂ ਕੀਤੇ ਮੋਦੀ ਸਰਕਾਰ ਨੇ। ਇਹ ਸਾਰਾ ਕੁਛ ਇਜ਼ਰਾਈਲ ਦੇ ਪੈਟਰਨ ਤੇ ਹੋਇਆ। ਜਦੋਂ ਇਜ਼ਰਾਈਲ ਦੀ ਖੁਫੀਆ ਏਜੰਸੀ ਜਾਂ ਫੌਜ ਕਿਸੇ ਨੂੰ ਮਾਰਨਾ ਚਾਹੁੰਦੀ ਹੈ ਤਾਂ ਉੱਥੇ ਇਜ਼ਰਾਈਲ ਦੇ ਪ੍ਰਾਈਮ ਮਿਨਿਸਟਰ ਦੇ ਦਸਤਖਤ ਹੁੰਦੇ ਹੈ ਤੇ ਇੱਕ ਲਾਲ ਕਿਤਾਬ ਰੱਖੀ ਹੋਈ ਹੈ ਇਜ਼ਰਾਈਲ ਨੇ, ਉਹਦੇ ਵਿੱਚ ਇਜ਼ਰਾਈਲ ਦਾ ਪ੍ਰਾਈਮ ਮਿਨਿਸਟਰ ਦਸਤਖਤ ਕਰਦਾ ਹੈ ਕਿ ਮੈਂ ਆਗਿਆ ਦੇਤੀ ਹੈ ਕਿ ਫਲਾਣੇ ਨੂੰ ਤੁਸੀਂ ਮਾਰ ਦਿਓ। ਤੇ ਜਿਹੜੀ ਰੌ ਤੇ ਆਈਬੀ ਹੈ, ਇਹਨਾਂ ਦੇ ਕੋਲੇ ਇੱਕ ਲੈਬੋਰੇਟਰੀ ਵੀ ਹੈ ਜਿੱਥੇ ਖਾਸ ਲੋੜੀਵੰਦ ਜ਼ਹਿਰ ਬਣਾ ਕੇ ਕਿਸੇ ਰਾਹੀਂ ਦੋਸ਼ੀ ਨੂੰ ਪਿਆਉਂਦੇ ਹੈ। ਇੱਥੇ ਅਖੀਰ ਨਹੀਂ, ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਰਵਾਤਾ ਹੈ, ਪੰਜਾਬ ਦੇ ਵਿੱਚ ਮੂਸੇਵਾਲ ਨੂੰ ਮਰਵਾਤਾ ਹੈ ਮੋਦੀ ਨੇ, ਔਰ ਹੁਣ ਨਵਾਂ ਨਵਾਂ ਹਰੀਨੌ ਦੇ ਵਿੱਚ ਇੱਕ ਹੋਰ ਸਿੱਖ ਨੂੰ ਮਰਵਾ ਦਿੱਤਾ ਹੈ ਫਰੀਦਕੋਟ 'ਚ, ਗੁਰਪ੍ਰੀਤ ਸਿੰਘ ਨੂੰ। ਸੋ ਮੇਰਾ ਕਹਿਣ ਦਾ ਮਤਲਬ ਹੈ ਇਹ ਜਿਹੜੀ ਜ਼ੁਲਮ ਦੀ ਹਨੇਰੀ ਹੈ ਇਹ ਅਜੇ ਖਤਮ ਨਹੀਂ ਹੋਈ। ਆਹ ਦੇਖੋ ਬੀਬੀਆਂ ਬੈਠੀਆਂ, ਇਹ ਆਪਣੀ ਕਹਾਣੀਆਂ ਦੱਸ ਰਹੀਆਂ ਜੋ ਕੁਛ ਇਹਨਾਂ ਦੇ ਨਾਲ ਬੀਤਿਆ। ਜੇ ਸਮਾਂ ਹੋ ਗਿਆ ਪਰ ਇਹਨਾਂ ਦੇ ਵਿੱਚੋਂ, ਸਾਡੇ ਵਿੱਚੋਂ, ਮੇਰੇ ਵਿੱਚੋਂ ਅਜੇ ਦੁੱਖ ਨਹੀਂ ਨਿਕਲਿਆ ਹੈ। ਕਿਉਂ ਕਰਕੇ ਅੱਜ ਵੀ ਮੋਦੀ ਤੇ ਉਹਦੀ ਕੈਬਨਿਟ ਦੀ ਫੈਸਲਾ ਹੈ ਕਿ ਜਿਹੜੇ ਵੀ ਸਿੱਖ ਆਜ਼ਾਦੀ ਦੀ ਗੱਲ ਕਰਦੇ ਹੈ ਉਹਨਾਂ ਨੂੰ ਜਾਂ ਜ਼ਹਿਰ ਦੇ ਕੇ ਮਾਰ ਦਿਓ ਜਾਂ ਗੋਲੀ ਮਾਰ ਕੇ ਦੇ ਦਿਓ। ਹੁਣ ਰੋਜ਼ ਆਪਾਂ ਸਿੱਖ ਦੋ ਵਾਰੀ ਦੋਹਰਾ ਪੜ੍ਹਦੇ ਆਂ, ਰਾਜ ਕਰੇਗਾ ਖਾਲਸਾ। ਇਹਦਾ ਮਤਲਬ ਹੈ ਕਿ ਸਾਰੀ ਸਿੱਖ ਕੌਮ ਨੂੰ ਹੀ ਮਰਵਾ ਦੇਣਾ। ਹੁਣ ਸਾਰੇ ਸਿੱਖ ਪੜ੍ਹਦੇ ਹੈ, ਕਾਂਗਰਸੀ ਹੋਣ, ਬੀਜੇਪੀ ਵਾਲੇ ਹੋਣ, ਆਮ ਪਾਰਟੀ ਵਾਲੇ ਹੋਣ, ਕਾਮਰੇਡ ਹੋਣ, ਸਾਰੇ ਪੜ੍ਹਦੇ ਆ। ਜਿਹਦਾ ਮਤਲਬ ਹੈ ਕਿ ਹੁਣ ਸਿੱਖਾਂ ਦੀ ਨਸਲਕੁਸ਼ੀ ਜਿਵੇਂ ਹਿਟਲਰ ਤੇ ਨਾਟਸੀ ਪਾਰਟੀ ਨੇ ਯਹੂਦੀਆਂ ਦੀ, ਜਿਪਸੀਜ਼ ਦੀ, ਸਲੈਵਸ ਦੀ ਕੀਤੀ ਸੀ, ਉਸੇ ਤਰ੍ਹਾਂ ਹੀ ਹੁਣ ਸਾਨੂੰ ਇਹ ਬਿਪਤਾ ਸਾਹਮਣੇ ਆ ਗਈ ਹੈ ਕਿ ਇਹ ਸਰਕਾਰ ਚਾਹੁੰਦੀ ਹੈ ਕਿ ਸਿੱਖਾਂ ਨੂੰ ਖਤਮ ਕੀਤਾ ਜਾਵੇ। ਝੋਨੇ ਦਾ ਟਾਈਮ ਹੈ, ਅਜੇ ਤੱਕ ਝੋਨਾ ਨਹੀਂ ਚੱਕਿਆ, ਬਹੁਤ ਥੋੜ੍ਹੇ ਪੈਸੇ ਤੇ ਇਹ ਚੱਕ ਰਹੇ ਹੈ। ਅਸੀਂ ਕਹਿੰਦੇ ਹਾਂ ਕਿ ਵਾਹਗੇ ਦਾ ਬਾਰਡਰ ਖੋਲ੍ਹ ਦਿਓ। ਪਾਕਿਸਤਾਨ ਦੇ ਵਿੱਚ ਸਾਢੇ ਅੱਠ ਹਜ਼ਾਰ ਰੁਪਈਆ ਕੁਇੰਟਲ ਝੋਨਾ ਵਿਕ ਰਿਹਾ। ਇੱਥੋਂ ਦੇ ਲਾਲੇ ਬਾਣੀਏ, ਵਪਾਰੀਏ, ਕਿਸਾਨ, ਖੇਤ ਮਜ਼ਦੂਰ ਖੱਟਣਗੇ। ਜੇ ਉੱਧਰ ਸਾਡੀਆਂ ਜਿੰਸਾਂ ਜਾਣ ਲੱਗ ਪੈਣ ਤੇ ਜਦ ਦੇ ਅਸੀਂ ਸਿੱਖ ਪਾਕਿਸਤਾਨ ਤੋਂ ਨਸਲੀ ਸਫਾਈ ਸਾਡੀ ਕੀਤੀ ਗਈ ਹੈ, ਉੱਥੇ ਕਣਕ ਦਾ ਵੀ ਤੋਟ ਆ ਗਈ ਹੈ। ਪਾਕਿਸਤਾਨ ਅੱਜ ਰੂਸ ਤੋਂ ਕਣਕ ਮੰਗਾਉਂਦਾ ਤੇ ਆਪਾਂ ਬਟਾਲੇ ਦੇ ਵਿੱਚ ਬੈਠੇ ਹਾਂ, ਵੱਟ ਨਾਲ ਵੱਟ ਲੱਗੀ ਹੈ ਸਾਡੀ ਪਾਕਿਸਤਾਨ ਦੇ ਨਾਲ। ਤੁਹਾਡੇ ਬਟਾਲੇ ਦੇ ਵਿੱਚ ਬਹੁਤ ਇੰਡਸਟਰੀ ਹੁੰਦੀ ਸੀਗੀ ਜਿਹੜੀ ਕਿਸਾਨਾਂ ਦੇ ਲਈ ਮਸ਼ੀਨਾਂ ਬਣਾਉਂਦੀ ਸੀਗੀ। ਜੇ ਮਸ਼ੀਨਾਂ ਬਣਦੀਆਂ ਪਹਿਲਾਂ ਹੁਣ ਜਾਂਦੀਆਂ ਦਿੱਲੀ, ਦਿੱਲੀ ਤੋਂ ਬੰਬੇ, ਬੰਬੇ ਤੋਂ ਕਰਾਚੀ, ਕਰਾਚੀ ਤੋਂ ਫਿਰ ਲਾਹੌਰ ਆ ਜਾਂਦੀਆਂ, ਫਿਰ ਆਪਣੇ ਬਟਾਲੇ ਦੇ ਨਾਲ ਜਿੱਥੇ ਪਾਕਿਸਤਾਨ ਦੀ ਹੱਦ ਹੈ ਉੱਥੇ ਪਹੁੰਚ ਜਾਂਦੀ ਹੈ। ਮੇਰਾ ਮਤਲਬ ਹੈ ਕਿਉਂ ਸਾਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ? ਜਿਹੜੀ ਵੀ ਪੈਸੇ ਦੇ ਨਾਲ ਫਸਲਾਂ ਵਿਕਦੀਆਂ ਸਾਡੇ ਪੰਜਾਬ ਤੇ ਸਾਡੇ ਜ਼ਿਮੀਂਦਾਰਾਂ ਦੀਆਂ, ਕਿਸਾਨਾਂ ਦੀਆਂ, ਉਹ ਹੈਗੀ ਹੈ ਨਰਮਾ ਤੇ ਕੀਨੂ ਜਿਹੜਾ ਫਲ ਹੈ। ਇਸ ਸਾਲ ਨਾ ਤਾਂ ਸਰਕਾਰ ਨੇ ਨਰਮਾ ਹੋਣ ਦਿੱਤਾ ਤੇ ਸਾਰੀ ਫਸਲ ਕੀਨੂ ਦੀ ਮਾਰ ਦਿੱਤੀ ਹੈ। ਤੇ ਫਿਰ ਤੁਸੀਂ ਦੱਸੋ ਅਸੀਂ ਕਰੀਏ ਕੀ, ਕੀ ਕਰੀਏ ਹੁਣ? ਹੁਣ ਅਮਰੀਕਾ ਨੂੰ ਵੀ ਅਸੀਂ ਪਿੱਟਦੇ ਹਾਂ, ਵਲਾਇਤ ਨੂੰ ਵੀ ਪਿੱਟਦੇ ਹਾਂ, ਸਾਰੇ ਮੁਲਕਾਂ ਨੂੰ ਪਿੱਟਦੇ ਹਾਂ ਕਿ ਅਸੀਂ ਤਾਂ ਇੱਥੇ ਬੈਠੇ ਹਾਂ। ਦੇਖੋ ਸੱਜਣ ਬੈਠੇ ਹੈ, ਬੀਬੀਆਂ ਬੈਠੀਆਂ ਹੈ, ਇੰਨੇ ਸਾਲ ਹੋ ਗਏ ਹੈ, ਅਜੇ ਇਹ ਰੋਂਦੀਆਂ ਪਈਆਂ।
ਇਹਨਾਂ ਦਾ ਰੋਣਾ ਕੌਣ ਬੰਦ ਕਰੂਗਾ? ਸਾਡੀ ਐਸ ਜੀ ਪੀ ਸੀ ਹੈ, ਉਹ ਅਜੇ ਤੱਕ ਇੱਕ ਵਾਰੀ ਨਹੀਂ ਆਈ ਇੱਥੇ ਪਤਾ ਕਰਨ। ਵਜ੍ਹਾ ਕੀ ਹੈ? ਉਹ ਡਰਦੀ ਹੈ ਕਿ ਕਿਤੇ ਸੈਂਟਰ ਉਹਨਾਂ ਦੇ ਉੱਤੇ ਹੋਰ ਜ਼ੁਲਮ ਨਾ ਕਰ ਦੇਵੇ ਕਿ ਉਹ ਇਲੈਕਸ਼ਨ ਕਰਾ ਦੇ। ਐਸ ਜੀ ਪੀ ਸੀ ਦੇ ਇਲੈਕਸ਼ਨ ਪੰਜ ਸਾਲ ਤੋਂ ਬਾਅਦ ਹੁੰਦੇ ਹੈ, ਹੁਣ ਚੌਦਾਂ ਸਾਲ ਹੋ ਗਏ ਹੈ, ਇਲੈਕਸ਼ਨ ਹੀ ਨਹੀਂ ਹੋਏ। ਉਹੀ ਲੋਕ ਕਬਜ਼ਾ ਕਰੀ ਬੈਠੇ ਹੈ ਜਿਹੜੇ ਚੌਦਾਂ ਸਾਲ ਬਾਦਲ ਦਲੀਏ ਉੱਥੇ ਕਬਜ਼ਾ ਕਰਕੇ ਬੈਠੇ ਹੋਏ ਹੈ, ਮਹੰਤ ਬਣੇ ਹੋਏ ਹੈ, ਸਾਧ ਬਣੇ ਹੋਏ ਹੈ। ਤੇ ਤੁਸੀਂ ਦੇਖ ਹੀ ਲਿਆ, ਅਕਾਲ ਤਖਤ ਸਾਹਿਬ ਨੇ ਸਾਰਿਆਂ ਨੂੰ ਤਨਖਾਹਾਂ ਲਾਈਆਂ, ਸਾਰੇ ਪੋਲ ਕੱਢਤੇ ਹੈ ਕਿ ਇਹੀ ਲੋਕ ਹੈ ਜਿਨ੍ਹਾਂ ਨੇ ਜ਼ਬਰ ਕੀਤਾ। ਤੇ ਬਾਦਲ ਦਲੀਆ ਨੇ, ਨਾ ਕਾਂਗਰਸ ਨੇ, ਨਾ ਆਮ ਪਾਰਟੀ ਨੇ ਕਦੇ ਵੀ ਪਾਰਲੀਮੈਂਟ ਦੇ ਵਿੱਚ ਗੱਲ ਹੀ ਨਹੀਂ ਕੀਤੀ ਕਿ ਇੱਡਾ ਜ਼ਬਰ ਹੋ ਰਿਹਾ। ਮੈਂ ਕੀਤੀ ਹੈ ਇਸੇ ਸਾਲ ਪਾਰਲੀਮੈਂਟ ਦੇ ਵਿੱਚ, ਪਰ ਮੈਨੂੰ ਸਿੱਖ ਵੋਟ ਨਹੀਂ ਪਾਉਂਦੇ। ਜਿਹੜਾ ਬੰਦਾ ਕੰਮ ਕਰਨਾ ਚਾਹੁੰਦਾ ਹੈ ਉਸ ਨੂੰ ਵੋਟ ਨਹੀਂ ਮਿਲਦਾ। ਜਿਹੜਾ ਉੱਥੇ ਜਾ ਕੇ ਆਟੇ ਦਾ ਦੀਵਾ ਬਣ ਜਾਂਦਾ ਹੈ, ਬਾਹਰ ਰੱਖੋ ਤੇ ਕਾਂ ਲੈ ਜੇ, ਅੰਦਰ ਰੱਖੋ ਤੇ ਚੂਹਾ ਲੈ ਜੇ, ਉਹੋ ਜਿਹੇ ਬੰਦੇ ਸਾਡੇ ਪਾਰਲੀਮੈਂਟ ਤੇ ਅਸੈਂਬਲੀ ਦੇ ਵਿੱਚ ਭੇਜੇ ਜਾਂਦੇ ਹੈ। ਤੇ ਕਸੂਰ ਕਿਹਦਾ? ਸਾਡਾ ਕਸੂਰ ਹੈ, ਵੋਟ ਤਾਂ ਅਸੀਂ ਪਾਉਂਦੇ ਹਾਂ। ਸੋ ਮੇਰਾ ਮਤਲਬ ਹੈ ਇਹ ਸਾਰੀ ਚੀਜ਼ ਜਿਹੜੇ ਇੱਥੇ ਦੁਖੀ ਬੀਬੀਆਂ, ਪਿਓ ਦਾਦੇ ਬੈਠੇ ਆ, ਮੈਂ ਬੈਠਾ ਹਾਂ, ਇਹਦੇ ਬਾਰੇ ਸਿੱਖਾਂ ਨੂੰ ਵਿਚਾਰ ਕਰਨਾ ਪਊਗਾ ਕਿ ਸਾਡੀ ਕੌਮੀਅਤ ਨੂੰ ਕੀ ਹੋ ਗਿਆ ਹੈ, ਕਿ ਅਸੀਂ ਕੌਮੀਅਤ ਦੇ ਪਿੱਛੇ ਕਿਉਂ ਨਹੀਂ ਜਾ ਰਹੇ। ਸੋ ਇਹ ਸਾਰੀ ਦਰਦ ਹੈ ਜੀ ਜਿਹੜੀ ਅਸੀਂ ਅੱਜ ਸਿੱਖ ਕੌਮ ਦੀ ਦੱਸਦੇ ਹਾਂ। ਤੇ ਗੋਇਲ ਨੇ ਸਿਰਫ ਸਿੱਖ ਮਾਰੇ ਹੈ, ਹੋਰ ਨਹੀਂ ਕੋਈ ਮਾਰਿਆ ਹੈਗਾ। ਉਹਨੇ ਗੋਬਿੰਦ ਰਾਮ ਨੇ ਵੀ ਸਿੱਖ ਮਾਰੇ ਹੈ। ਇੱਕ ਸਿੱਖ ਨੂੰ ਇੱਥੇ ਆ ਜਿਹੜਾ ਬੀਕੇ ਸੈਂਟਰ ਹੈ, ਬੀਕੋ ਸੈਂਟਰ, ਇੱਕ ਸਿੱਖ ਨੂੰ ਕਹਿੰਦਾ ਆਪ ਗੁਰੂ ਗੋਬਿੰਦ ਸਿੰਘ को पूजते हो, अब हम गोबिंद राम आ गए हैं, हमारे पैरों को छुओ। अगर गोबिंद सिंह को मानते हैं तो गोबिंद राम को भी मानना पड़ेगा। ਇਹੋ ਜਿਹੇ ਕੰਮ ਇਹਨਾਂ ਨੇ ਕੀਤੇ ਹੈ, ਜਿਹੜਾ ਧੱਬਾ ਲੱਗਿਆ ਹੋਇਆ ਹੈ। ਤੇ ਅਸੀਂ ਚਾਹੁੰਦੇ ਹਾਂ ਕਿ ਸਾਨੂੰ ਇਨਸਾਫ ਮਿਲੇ। ਆ ਬੀਬੀਆਂ ਅਜੇ ਵੀ ਇਹਨਾਂ ਦੇ ਅੱਖਾਂ ਦੇ ਵਿੱਚ।
ਸੋ ਮੈਨੂੰ ਪਾਸੇ ਨੂੰ ਕੀ ਪੰਜਾਬ ਦੇ ਹਾਲਾਤ ਕੀ ਬਣੇ ਹੋਏ ਨੇ, ਉਹ ਉੱਥੇ ਗੋਲੀ ਚੱਲ ਗਈ ਉਹਨਾਂ ਦੇ ਉੱਤੇ।
ਆਈ ਜਿਹੜੀ ਮੀਟਿੰਗ ਕੀਤੀ ਹੈ ਜੀ, ਇਹਦੇ ਕੋਈ ਸੰਬੰਧ ਹੋ ਸਕਦਾ, ਹੋਰ ਤਾਂ ਮੈਨੂੰ ਕੋਈ ਪਤਾ ਨਹੀਂ ਹੈ। ਹੁਣ ਲੋਕੀ ਆਪਣੇ ਹੱਥ ਦੇ ਵਿੱਚ ਕਾਨੂੰਨ ਨੂੰ ਫੜਨਾ ਚਾਹੁੰਦੇ ਆ ਤੇ ਉਹ ਜਿਹੜਾ ਚੌੜਾ ਬੜਾ ਭਾਰੀ ਲਿਖਾਰੀ ਹੈ, ਬੜਾ ਇਹ ਅੱਛਾ ਲਿਖਾਰੀ ਹੈ ਇਤਿਹਾਸ ਦਾ, ਬੁੱਢਾ ਉਹਦਾ ਵੇਲਾ ਹੋ ਗਿਆ ਹੈ। ਜੇ ਉਹੋ ਜਿਹੇ ਬੰਦੇ ਚੱਕ ਲੈਂਦੇ ਆ ਤਾਂ ਫੇਰ ਮੇਰਾ ਮਤਲਬ ਇਹ ਹਕੂਮਤ ਤੇ ਦੁਨੀਆ ਨੂੰ ਪਤਾ ਲੱਗਣਾ ਚਾਹੀਦਾ ਹੈ ਕਿ ਸਿੱਖ ਹੁਣ ਉੱਠਣ ਲੱਗ ਪਏ ਹੈ ਤੇ ਜ਼ਬਰ ਨੂੰ ਨਹੀਂ ਸਹਿਣਾ ਚਾਹੁੰਦੇ। ਤੇ ਉਹ ਜਿਹੜਾ ਚੌੜਾ ਬੜਾ ਭਾਰੀ ਲਿਖਾਰੀ ਹੈ, ਬੜਾ ਇਹ ਅੱਛਾ ਲਿਖਾਰੀ ਹੈ ਇਤਿਹਾਸ ਦਾ, ਬੁੱਢਾ ਉਹਦਾ ਵੇਲਾ ਹੋ ਗਿਆ ਹੈ। ਜੇ ਉਹੋ ਜਿਹੇ ਬੰਦੇ ਚੱਕ ਲੈਂਦੇ ਆ ਤਾਂ ਫੇਰ ਮੇਰਾ ਮਤਲਬ ਇਹ ਹਕੂਮਤ ਤੇ ਦੁਨੀਆ ਨੂੰ ਪਤਾ ਲੱਗਣਾ ਚਾਹੀਦਾ ਹੈ ਕਿ ਸਿੱਖ ਹੁਣ ਉੱਠਣ ਲੱਗ ਪਏ ਹੈ ਤੇ ਜ਼ਬਰ ਨੂੰ ਨਹੀਂ ਸਹਿਣਾ ਚਾਹੁੰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਤੁਹਾਡੀ ਮਿਹਰਬਾਨੀ ਪ੍ਰੈਸ ਦੀ ਜਿਹੜਾ ਤੁਸੀਂ ਇੱਥੇ ਆਏ ਹੋ। ਅੱਜ ਤੁਸੀਂ ਦੇਖ ਰਹੇ ਹੋ ਬਟਾਲੇ ਦੇ ਵਿੱਚ ਕਿ ਜਿੰਨੀਆਂ ਵੀ ਬੀਬੀਆਂ ਆਈਆਂ, ਪੁਰਸ਼ ਆਏ ਹੈ, ਇਹਨਾਂ ਦੇ ਬੱਚੇ ਸਮੰਤ ਗੋਇਲ ਨੇ, ਫਿਰ ਗੋਬਿੰਦ ਰਾਮ ਨੇ, ਸੀਤਾ ਰਾਮ ਨੇ, ਇਹਨਾਂ ਦੇ ਘਰ ਵਾਲੇ ਮਾਰਤੇ ਹੈ ਔਰ ਬਹੁਤ ਤਕੜਾ ਜ਼ੁਲਮ ਇਸ ਇਲਾਕੇ ਦੇ ਵਿੱਚ ਇੰਡੀਆ ਦੀ ਸਰਕਾਰ ਨੇ ਕੀਤਾ ਹੈਗਾ। ਜਿਹੜਾ ਡੋਇਲ ਹੈ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ, ਉਸ ਵੇਲੇ ਆਈ ਬੀ ਦਾ ਡਾਇਰੈਕਟਰ ਸੀਗਾ ਔਰ ਸਮੰਤ ਗੋਇਲ ਨੇ ਇੱਥੇ ਅੰਨ੍ਹੇਵਾਹ ਹੋ ਕੇ ਸਿੱਖਾਂ ਨੂੰ ਮਾਰਿਆ, ਉਹਨਾਂ ਨੂੰ ਪਹਿਲਾਂ ਰੂਪੋਸ਼ ਕੀਤਾ, ਫਿਰ ਉਹਨਾਂ ਦੇ ਇਨਕਾਊਂਟਰ ਦਿਖਾਏ ਹੈ। ਔਰ ਇੱਕ ਬੀਬੀ ਜੀ ਮੈਨੂੰ ਦੱਸਦੇ ਹੈ ਕਿ ਜਦੋਂ ਉਹਨਾਂ ਦੇ ਕਾਕੇ ਦੀ ਲਾਸ਼ ਨਹੀਂ ਮਿਲੀ ਤੇ ਉਹਨਾਂ ਨੂੰ ਪਤਾ ਲੱਗ ਗਿਆ ਕਿ ਮੇਰਾ ਕਾਕਾ ਸ਼ਹੀਦ ਕਰ ਦਿੱਤਾ ਹੈ ਸਮੰਤ ਗੋਇਲ ਨੇ, ਉਹਨਾਂ ਨੇ ਭੋਗ ਪਾਇਆ। ਭੋਗ ਦੇ ਉੱਤੇ ਪੁਲਿਸ ਨੇ ਪਹਿਰੇ ਲਾਤੇ ਔਰ ਜਿਹੜੀ ਰੋਟੀ ਤੇ ਖਾਣਾ ਸੰਗਤ ਦੇ ਲਈ ਬਣਿਆ ਸੀਗਾ ਉਹਦੇ ਵਿੱਚ ਮਿੱਟੀ ਪਾਤੀ ਸਾਰੇ ਪਤੀਲਿਆਂ ਦੇ ਵਿੱਚ। ਇੱਥੋਂ ਤੱਕ ਕਮੀਨਾਪੁਰਨ ਇਸ ਹਿੰਦ ਹਕੂਮਤ ਨੇ ਕੀਤਾ। ਤੇ ਹੁਣ ਤੁਸੀਂ ਸਾਰੇ ਦੇਖ ਲਓ, ਇਹ ਬੀਬੀਆਂ ਹੈਗੀਆਂ, ਮਾਵਾਂ ਹੈਗੀਆਂ, ਭੈਣਾਂ ਹੈਗੀਆਂ, ਘਰ ਵਾਲੀਆਂ ਹੈਗੀਆਂ, ਉੱਧਰ ਪਿਓ ਬੈਠੇ ਹੈ, ਦਾਦੇ ਬੈਠੇ ਹੈ, ਤੇ ਅਜੇ ਤੱਕ ਸਾਨੂੰ ਇਨਸਾਫ ਨਹੀਂ ਮਿਲਿਆ ਹੈ।
ਤੇ ਅਸੀਂ ਜਾਣਨਾ ਚਾਹੁੰਦੇ ਹਾਂ ਕਿ ਸਰਕਾਰ ਸਾਨੂੰ ਕਦੋਂ ਇਨਸਾਫ ਦੇਊਗੀ, ਇਨਸਾਫ ਕਿੱਥੇ ਮਿਲਣਾ ਹੈ। ਹੁਣ ਮੋਦੀ ਨੇ ਤੇ ਉਹਦੇ ਵਜ਼ੀਰਾਂ ਨੇ, ਅਮਿਤ ਸ਼ਾਹ ਨੇ, ਜੈ ਸ਼ੰਕਰ ਨੇ, ਡਿਫੈਂਸ ਮਿਨਿਸਟਰ ਨੇ, ਡੋਇਲ ਜਿਹੜਾ ਸਿਕਿਉਰਿਟੀ ਐਡਵਾਈਜ਼ਰ ਹੈ, ਜਿਹੜਾ ਸਿਨਹਾ ਰੌ ਦਾ ਮੁਖੀ ਹੈ, ਸਾਬਕਾ ਰੌ ਦਾ ਮੁਖੀ ਗੋਇਲ ਸੀਗਾ, ਉਸ ਨੂੰ ਗੋਇਲ ਨੂੰ ਇਹ ਚੀਜ਼ਾਂ ਕਰਕੇ ਬਹਾਦਰੀ ਦਾ ਤਕਮਾ ਵੀ ਦਿੱਤਾ ਗਿਆ, ਜਿਹਦਾ ਮਤਲਬ ਹੈ ਕਿ ਸਰਕਾਰ ਨੇ ਬਿਲਕੁਲ ਮੋਹਰ ਲਾਈ ਜੋ ਉਸ ਨੇ ਇੱਥੇ ਜ਼ੁਲਮ ਕੀਤੇ ਹੈ। ਤੇ ਅੱਜ ਅਮਰੀਕਾ ਦੇ ਵਿੱਚ ਵੀ ਮਾਰਨ ਦੀ ਕੋਸ਼ਿਸ਼ ਕੀਤੀ ਹੈ ਪੰਨੂ ਨੂੰ, ਪਰ ਅਮਰੀਕਾ ਦੀ ਇੰਟੈਲੀਜੈਂਸ ਖੁਫੀਆ ਏਜੰਸੀ ਤੇਜ਼ ਸੀ, ਉਸ ਨੇ ਇੱਕ ਗੁਪਤਾ ਫੜ ਲਿਆ ਜਿਹਨੇ ਕਿਰਾਏ ਦੇ ਉੱਤੇ ਬਦਮਾਸ਼ ਹਾਇਰ ਕਰਨੇ ਸੀਗੇ ਪੈਸੇ ਦੇ ਕੇ, ਪੈਸਾ ਵੀ ਅਮਰੀਕਾ ਦੀ ਸਰਕਾਰ ਨੇ ਫੜ ਲਿਆ। ਔਰ ਮੇਰਾ ਕਹਿਣ ਦਾ ਮਤਲਬ ਹੈ ਕਿ ਕੈਨੇਡਾ ਦੇ ਵਿੱਚ ਵੀ ਨਿੱਜਰ ਨੂੰ ਮਾਰਤਾ, ਮਲਕ ਨੂੰ ਮਾਰਤਾ, ਸੁਖਦੂਲ ਸਿੰਘ ਨੂੰ ਮਾਰਤਾ, ਬਰਤਾਨੀਆ ਦੇ ਵਿੱਚ ਅਵਤਾਰ ਸਿੰਘ ਖੰਡੇ ਨੂੰ ਮਾਰਤਾ, ਪਾਕਿਸਤਾਨ ਦੇ ਵਿੱਚ ਰੋਡੇ ਨੂੰ ਤੇ ਹੋਰਾਂ ਨੂੰ ਮਾਰਤਾ। ਇਹ ਛੋਟੇ ਕੰਮ ਨਹੀਂ ਕੀਤੇ ਮੋਦੀ ਸਰਕਾਰ ਨੇ, ਇਹ ਸਾਰਾ ਕੁਛ ਇਜ਼ਰਾਈਲ ਦੇ ਪੈਟਰਨ ਤੇ ਹੋਇਆ। ਜਦੋਂ ਇਜ਼ਰਾਈਲ ਦੀ ਖੁਫੀਆ ਏਜੰਸੀ ਜਾਂ ਫੌਜ ਕਿਸੇ ਨੂੰ ਮਾਰਨਾ ਚਾਹੁੰਦੀ ਹੈ ਤਾਂ ਉੱਥੇ ਇਜ਼ਰਾਈਲ ਦੇ ਪ੍ਰਾਈਮ ਮਿਨਿਸਟਰ ਦੇ ਦਸਤਖਤ ਹੁੰਦੇ ਹੈ ਤੇ ਇੱਕ ਲਾਲ ਕਿਤਾਬ ਰੱਖੀ ਹੋਈ ਹੈ ਇਜ਼ਰਾਈਲ ਨੇ, ਉਹਦੇ ਵਿੱਚ ਇਜ਼ਰਾਈਲ ਦਾ ਪ੍ਰਾਈਮ ਮਿਨਿਸਟਰ ਦਸਤਖਤ ਕਰਦਾ ਹੈ ਕਿ ਮੈਂ ਆਗਿਆ ਦੇਤੀ ਹੈ ਕਿ ਫਲਾਣੇ ਨੂੰ ਤੁਸੀਂ ਮਾਰ ਦਿਓ। ਤੇ ਜਿਹੜੀ ਰੌ ਤੇ ਆਈਬੀ ਹੈ, ਇਹਨਾਂ ਦੇ ਕੋਲੇ ਇੱਕ ਲੈਬੋਰੇਟਰੀ ਵੀ ਹੈ ਜਿੱਥੇ ਖਾਸ ਲੋੜੀਵੰਦ ਜ਼ਹਿਰ ਬਣਾ ਕੇ ਕਿਸੇ ਰਾਹੀਂ ਦੋਸ਼ੀ ਨੂੰ ਪਿਆਉਂਦੇ ਹੈ।